ਗੁੰਨੂ, ਰਿਕਵੈਸਟ ਹੈ ਮੇਰੀ, ਪਲੀਜ਼।
ਅੱਜ ਦੀ ਨਾ ਫਿਕਰ, ਇੱਕ ਕੱਲ ਦੀ ਨੀ ਗੱਲਬਾਤ।
ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਰਸ ਦੇ ਪੈਸੇ ਮੰਗਦੇ।
ਲਓ ਜੀ, ਕਹਿੰਦੇ ਗੁੱਡ ਮਾਰਨਿੰਗ ਹੋ ਗਈ, welcome back in our new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਘੈਂਟ ਹੋਵੋਗੇ, ਬੱਲੇ ਬੱਲੇ ਕਰਦੇ ਹੋਵੋਗੇ, ਰੋਟੀ ਖਾਂਦੇ ਹੋਵੋਗੇ ਜਾਂ ਚਾਹ ਪੀਂਦੇ ਹੋਵੋਗੇ। ਸੈਬੂ ਦੀ ਵਾਰੀ ਆ ਗਈ ਫਸਟ। ਸਭ ਫਸਟ ਪਰੌਂਠਾ ਸੈਬੂ ਦਾ ਆਇਆ। ਕਿਉਂ ਆਇਆ?
ਇੱਥੇ ਆ ਜਾ, ਕੰਬਲ ਦੇ ਨਾਲ ਹੱਥ ਲਾਈ।
ਕੰਬਲ ਚੱਕ ਦੋ। ਕੰਬਲ ਕਿਉਂ? ਉਹ ਕੰਬਲ ਕਿਉਂ ਆਇਆ? ਸੌਰੀ, ਸੈਬੂ ਫਸਟ ਕਿਉਂ ਆਇਆ? ਕਿਉਂਕਿ ਇਹਦੀ ਕਲਾਸ ਸਟਾਰਟ ਹੋਣ ਵਾਲੀ ਹੈ। ਮੈਸੇਜ ਆ ਗਿਆ, ਜ਼ੂਮ ਕਲਾਸ, ਆਨਲਾਈਨ ਕਲਾਸ ਸਟਾਰਟ ਹੈ ਸੈਬੂ ਦੀ।
ਉਹਨੂੰ ਦੇ ਦੀ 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 ਦੀ।
ਹੈਂ?
ਮੇਰੀ ਆ।
ਇੱਧਰ ਆ, ਘੁੰਮ ਜਾ, ਦੋਵੇਂ ਇੱਕ ਦੂਜੇ ਕੰਨੀ ਮੂੰਹ ਕਰ ਲਓ। ਚਲੋ।
ਮੈਂ ਬੁਰਕੀ ਕਰ ਦੋ।
ਠੰਡੀ ਆ ਮੱਤ ਤੇਰੀ।
ਠੀਕ ਆ।
ਸੈਬੂ ਦੀ ਆਨਲਾਈਨ ਕਲਾਸ ਸਟਾਰਟ ਹੋ ਗਈ।
ਹੋ ਗਈ ਹੈ।
23 ਹੋ ਗਏ ਬਸ।
ਹਜੇ ਨਹੀਂ, ਹਜੇ ਨਹੀਂ ਹੋਈ।
Different people speak up, बोलते जाओ मेरे पीछे पीछे। Different people
Different
ਉੱਚੀ ਬੋਲ।
Do
different work.
Different work.
ਇੱਥੇ ਕਿੱਥੇ ਲਿਖਿਆ?
तो देखो, आपको आपके आसपास कितने, how many people are there ना, they are doing some different work. Different people are doing different work.
Teacher.
Okay, remember it, I will ask the question. Then
Shopkeeper.
Then third one is
Postman.
Very good. Then next is
Doctor.
Rub your hands. Good morning. Very good morning.
ਸਿੱਧਾ ਤੇਰਾ ਮੂੰਹ ਸਿੱਧਾ ਉਵੇਂ ਹੋਊਗਾ ਕੰਮ।
ਇੱਧਰ ਲੱਗੀ ਜਾਂਦੀ ਸੈਬੂ ਦੀ ਕਲਾਸ, ਮੈਂ ਲਵਾਈ ਜਾਂਦਾ।
ਮੇਰੀ ਵੀ ਲੱਗ ਰਹੀ ਹੈ।
ਤੇਰੀ ਕਿੱਥੋਂ ਲੱਗਦੀ ਹੈ? ਮੈਮ ਅਚਾਰ ਪਾਈ ਜਾਂਦੇ। ਇੱਧਰ ਮੈਡਮ ਬਣਾਈ ਜਾਂਦੇ ਆ ਗਾਜਰਾਂ ਦਾ ਅਚਾਰ ਹਮਾਰੇ ਲਈ। ਵਾਹ, ਬਾਹਰ ਧੁੱਪ ਨਹੀਂ ਨਿਕਲੀ ਅੱਜ, ਧੁੰਦ ਬਹੁਤ ਹੈ, ਬਹੁਤ ਜ਼ਿਆਦਾ ਧੁੰਦ ਹੈ। ਕੋਹਰਾ ਪੜ ਰਹਾ ਹੈ, ਕੋਹਰਾ। ਧੁੰਦ ਗਈ, ਧੁੱਪ ਆ ਗਈ।
ਨਾ ਖੜੇ ਕਿੱਥੇ ਡੈਡੀ ਨੂੰ ਆ ਮਤ ਨਾ।
ਠੰਡ ਹੈ।
ਤੈਨੂੰ ਵੀ ਸੁਣ ਗਿਆ ਗੁੰਨੂ।
ਸਾਹਿਬ ਵਿਹਲਾ ਹੋ ਗਿਆ ਭਾਈ, 12:30 ਵਜੇ ਕਲਾਸ ਖਤਮ ਹੋ ਗਈ ਸਾਹਿਬੂ ਦੀ। ਕਿੰਨੇ ਘੰਟੇ ਚੱਲੀ ਹੈ?
ਮੈਂ ਤਾਂ ਇਹ ਦਰਾਜ਼ ਨੂੰ ਛੇੜਦੀ ਵੀ ਨਹੀਂ।
2 ਘੰਟੇ ਚੱਲੀ ਹੈ।
ਗਾਇਸ, ਹੁਣ ਮੰਮੀ ਸਾਡਾ ਕੂੜਾ ਕੱਢਣ ਲੱਗੇ ਆ।
ਕਿੱਥੋਂ ਕੱਢਣ ਲੱਗਿਆ ਤੁਹਾਡਾ ਕੂੜਾ?
ਉਹ ਕੀ ਹੁੰਦੇ ਆ ਰਾਤ ਚ।
ਸਫਾਈਆਂ ਹੋ ਰਹੀਆਂ ਕੱਪ ਬੋਰਡ ਦੀਆਂ, ਦਰਾਜਾਂ ਦੀਆਂ, ਦਰਾਜਾਂ ਦੀਆਂ। ਲਓ ਜੀ, ਆ ਫਿਰ ਦੇਖੋ ਡਰਾਇੰਗ ਕਰਨ ਲੱਗ ਗਿਆ। Drawing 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 drawing. ਕੂੜਾ ਦੇਖੋ ਕਿੰਨਾ ਨਿਕਲਿਆ ਸਾਡਾ।
ਭਰੀ ਜਾਂਦੇ ਦਰਾਜਾਂ ਚ, ਜਿਹੜੀ ਚੀਜ਼ ਚੱਲ ਦਰਾਜ, ਜਿਹੜੀ ਚੀਜ਼ ਆਈ ਚੱਲ ਦਰਾਜ।
शायद घर का है तो रेट भी घर का लगा।
ਪਹਿਲਾਂ ਲੈ ਲਓ, ਫਿਰ ਆਪੇ ਘਰ ਤੇ ਆ ਜਾਊਗਾ, ਤੁਸੀਂ ਪਸੰਦ ਕਰੋ। ਹਾਂ, ਕਲਰ ਤਾਂ ਸੋਹਣਾ।
ਕੱਲ ਸੁਣਾ।
ਇੱਕ ਹੀ ਕਲਰ ਹੈ ਇਸਮੇਂ?
ਦਿਖਾਈਏ।
ਕਿਹੜੇ ਕਿਹੜੇ ਇਹ ਚ ਕਲਰ?
ਸੋਹਣਾ। ਇਹ ਮੇਰੇ ਸੂਟ ਨਾਲ ਹੈ ਨਾ।
ਕਿਤੋਂ ਲਿਆ ਜਾਂਦਾ।
ਪਸ਼ਮੀਨੇ ਸੂਟ ਨਾਲ ਉਸ ਕਲਰ।
ਮਾਊਸ ਕਲਰ। ਪਿੱਛੇ ਟੋਏ ਚ ਨਾ ਡਿੱਗ ਜੀ ਗੁੰਨੂ।
ਉਹ ਆ ਗਿਆ।
ਲਓ ਜੀ, ਕਹਿੰਦੇ ਸ਼ਾਮ ਹੋ ਗਈ, 6:30 ਹੋ ਗਈ, 6:30। ਖਾਲੀ ਕੜਾਈ। ਤੇ ਇੱਧਰ ਦੇਖੋ ਮੈਂ ਕੀ ਦੇਖਦਾ, ਟੋਕਰੀ ਯੂਜ਼ ਕਰ ਰਿਹਾ ਸੀ। ਕਿੰਨੇ ਸਾਲਾਂ ਦੀ ਪਈ ਤੇ ਅੱਜ ਯੂਜ਼ ਕੀਤੀ ਹੈ, ਮੈਂ ਤਾਂ ਦੇਖਿਆ ਹਨਾ, ਅੱਜ ਯੂਜ਼ ਕੀਤੀ ਹੈ ਇਹ।
ਅੱਜ ਕੀ ਬਣ ਰਿਹਾ?
ਅੱਜ ਬਣ ਰਿਹਾ ਹੈ ਘਰੇ, ਕੀ ਕਹਾਂਗੇ ਇਹਨਾਂ ਨੂੰ, ਪੁਲਾਓ। ਹਾਂ, ਆਹ ਦੇਖੋ ਟੋਕਰੀ ਥੱਲੇ ਮੋਰੀਆਂ ਇਹਦੇ, ਪਾਣੀ ਨਿਕਲ ਜਾਂਦਾ।
ਇਹ ਬੰਦ ਵੀ ਹੋ ਜਾਂਦੀ ਹੈ ਐਵੇਂ ਕਰਕੇ, ਛੋਟੀ ਹੋ ਜਾਂਦੀ ਹੈ।
ਹਾਂ, ਵੱਡੀ ਵੀ ਹੋ ਗਈ।
ਫਿਰ ਐਵੇਂ ਇਹ ਵੱਡੀ ਹੋ ਜਾਂਦੀ ਹੈ। ਹੈ ਨਾ ਘੈਂਟ ਟੋਕਰੀ ਸਾਡੀ।
ਸੋਹਣੀ ਟੋਕਰੀ ਹੈ, ਅੱਜ ਯੂਜ਼ ਕੀਤੀ ਹੈ 2 ਸਾਲਾਂ ਬਾਅਦ। ਸੋਹਣੀ ਹੈ।
ਨਵੀਂ ਚੀਜ਼ ਲਾਉਣ ਨੂੰ ਮੇਰਾ ਜੀ ਨਹੀਂ ਕਰਦਾ ਹੁੰਦਾ।
ਐਂ ਸੰਭਾਲ ਕੇ ਰੱਖੀਆਂ ਹੋਈਆਂ, ਕਿੰਨੀਆਂ ਲਿਆ ਕੇ ਰੱਖੀਆਂ ਹੋਈਆਂ ਚੀਜ਼ਾਂ, ਯੂਜ਼ ਹੀ ਨਹੀਂ ਕਰਦੀ।
ਅੱਜ ਉਹਦਾ ਟਾਈਮ ਆਇਆ, ਦੇਖੋ ਸਾਰੀਆਂ ਟੋਕਰੀਆਂ ਬੀਜੀ ਸੀਗੀਆਂ, ਫਿਰ ਇਹਦਾ ਅੱਜ ਟਾਈਮ ਸੀਗਾ।
ਅੱਜ ਬਣ ਰਿਹਾ ਆਹਾ ਹੋ ਗਿਆ ਮਿਕਸ ਸਾਰਾ ਕੁਝ। ਤੇ ਇੱਧਰ ਇੱਥੇ ਦੱਸੋ ਕੀ ਹੈ ਇਹ 'ਚ, ਕਮੈਂਟ ਕਰਕੇ ਦੱਸੋ ਕੀ ਹੈ। ਪਤਾ ਲੱਗਦਾ? ਲੱਗ ਜੂਗਾ ਪਤਾ।
ਮੈਂ ਤੁਹਾਨੂੰ ਘੈਂਟ ਘੈਂਟ ਰਾਇਤਾ ਖਵਾਉਂਦੇ ਆ, ਨਾਲ ਨਾਲ ਘੈਂਟ ਰੱਖ ਦੇਂਗੇ।
ਮਾਲੀ ਜੀ ਆਏ ਹੋਏ ਆ, ਮਾਲੀ ਜੀ। ਮਾਲੀ ਅੰਕਲ ਕਹਿੰਦਾ ਵਾਈਪਰ ਦੇ ਦਿਓ, ਵਾਈਪਰ। ਵਾਈਪਰ ਦੇਤਾ ਸੀ ਬਟ ਹੁਣ ਰੱਖਤਾ। ਹਾਂ,
ਮੈਂ ਤਾਂ ਪਹਿਲਾਂ ਕੁੰਡੀਆਂ ਲਾਤੀਆਂ ਸੀ ਇੱਧਰ,
ਫਿਰ ਖੋਲ ਲਿਆ ਦੁਬਾਰਾ।
ਮੈਂ ਦੇਖਿਆ ਤਾਂ ਸਾਈਕਲ ਖੜਾ ਮੈਂ ਕਿਹਾ ਆਊਗਾ ਆ ਸੱਚੀ ਆ।
ਘਿਓ ਪਾਓ।
ਕਿਉਂ ਪਾਵਾਂ? ਮੈਂ ਬਣਾ ਰਿਹਾ ਅੱਜ। ਮੇਰੀ ਕਿਉਂ ਵੱਡਾ ਛੋਟਾ?
ਵੱਡਾ। ਗੈਸ ਘੱਟ ਕਰ।
ਇੱਕ ਹੱਥ ਨਾਲ ਖੁੱਲ ਜੂਗਾ? ਖੁੱਲ ਗਿਆ। ਕਿੰਨੇ ਚਮਚੇ?
ਇੱਕ ਵੱਡਾ ਚੰਗਾ ਘੱਟ ਪਾਣੀ ਜੰਮ ਜੂ ਫਿਰ ਥੋੜਾ ਥੋੜਾ।
ਦੇਖੋ।
ਚਲੋ ਜੀ, 2 ਮਿੰਟ ਸਮਾਨ ਚੱਕ ਲਓ। ਅੱਜ ਦੇ ਡਿਨਰ 'ਚ ਫੇਰ ਰੋਟੀ ਕੈਂਸਲ। ਕਦੇ ਸਵੇਰ ਦਾ ਬ੍ਰੇਕਫਾਸਟ ਕੈਂਸਲ, ਕਦੇ ਡਿਨਰ ਵੀ।
ਸਵੇਰ ਦਾ ਬ੍ਰੇਕਫਾਸਟ ਤਾਂ ਕੈਂਸਲ ਹੈ। ਕਿੰਨੇ ਦਿਨ ਹੋ ਗਏ?
ਅੱਜ ਤਾਂ ਜਲਦੀ ਖਾ ਲਿਆ ਸੀ।
ਬਰੰਚ ਹੋ ਰਿਹਾ ਫਿਰ।
ਅੱਜ ਜਲਦੀ ਖਾ ਲਿਆ ਸੀ ਆਨਲਾਈਨ ਕਲਾਸ ਕਰਕੇ।
ਕੱਲ੍ਹ ਨੂੰ ਸਭ ਦੀ ਆਨਲਾਈਨ ਕਲਾਸ ਹੈ ਨਹੀਂਗੀ।
ਕੱਲ ਫੇਰ।
ਗੁਰੂ ਗੋਬਿੰਦ ਸਿੰਘ ਜਯੰਤੀ ਹੈ ਤੇ ਛੁੱਟੀ ਕਰਤੀ। ਜੀਰਾ।
ਜਦੋਂ ਅਸੀਂ ਬਣਾ ਤਾਂ ਰਹੇ ਹਾਂ, ਜਦੋਂ ਖਾਣਗੇ ਉਦੋਂ ਜਵਾਕ ਦੇਖਿਓ ਫਿਰ ਤੁਹਾਨੂੰ ਰੌਲਾ ਪਾਉਂਦਾ ਵੀ ਦਿਖਾਵਾਂਗੇ। ਇੱਕ ਨੇ ਕਹਿਣਾ ਮੈਂ ਪਿਆਜ਼ ਨਹੀਂ ਖਾਣੇ ਸੀ। ਅੱਜ ਮੈਂ ਅੱਜ ਸੱਸ ਦੀ ਫਰਮਾਇਸ਼ ਤੇ ਬਣਾਏ ਆ। ਰੋਜ਼ ਕਹਿੰਦੇ ਰਹਿੰਦੇ ਆ ਮਿਕਸ ਵਾਲੇ ਚਾਵਲ ਬਣਾ ਦੇ, ਆਲੂ ਮਟਰ ਵਾਲੇ ਚਾਵਲ ਬਣਾ ਦੇ, ਆਲੂ ਮਟਰ ਵਾਲੇ। ਅੱਜ ਦਾ ਡਿਨਰ ਮੇਰੀ ਸੱਸ ਦੀ ਫਰਮਾਇਸ਼ ਤੇ। ਦੇਖਿਓ, ਉਹਨੂੰ ਪਤਾ ਨਹੀਂਗਾ, ਜਦੋਂ ਆਏ ਨਾ ਬਹੁਤ ਹੀ ਖੁਸ਼ ਹੋ ਜਾਊਗੀ, ਆ ਅੱਜ ਤਾਂ ਮੇਰੇ ਫੇਵਰੇਟ ਚਾਵਲ ਬਣ ਰਹੇ ਆ। ਦੇਖੀ ਜਾਇਓ ਤੁਸੀਂ, ਤੁਹਾਨੂੰ ਵੀ ਦਿਖਾਵਾਂਗੇ ਮੰਮੀ ਦੇ ਰਿਐਕਸ਼ਨ।
ਲਓ ਜੀ, ਕਹਿੰਦੇ ਇੱਕ ਹੋਰ ਚੀਜ਼ ਬਣਨ ਲੱਗੀ ਹੈ। ਆ ਦਹੀਂ ਦੀ ਬਣੂਗੀ ਉਹ। ਦੱਸੋ ਕੀ ਬਣੂਗੀ? ਜੇ ਪਹਿਲਾਂ ਪਹਿਲਾਂ ਗੈਸ ਕਰ ਸਕਦੇ ਹੋ,
ਇਹ ਮੇਰੇ ਹਸਬੰਡ ਦੀ ਫਰਮਾਇਸ਼ ਤੇ ਆ ਮੇਰੀ ਸੱਸ ਦੀ ਫਰਮਾਇਸ਼।
ਬਿਨਾਂ ਅੱਗੇ ਕੀਤੇ ਦੱਸ ਸਕਦੇ ਹੋ ਤਾਂ ਦੱਸ ਦਿਓ। ਠੀਕ ਹੈ ਜੀ। ਬਾਕੀ ਤਾਂ 7-8 ਜਾਣੀ ਹੈ ਜਿਹੜਾ ਪੂਰਾ ਦੇਖਦੇ ਆ, ਬਾਕੀ ਤਾਂ ਡਰ ਡਰ ਅੱਗੇ ਕਰਕੇ ਦੇਖਦੇ ਆ। ਹਾਂ, ਘਰ ਵਾਲੇ ਦੀ ਫਰਮਾਇਸ਼ ਤੇ ਬਣ ਰਿਹਾ ਤੇ ਆਹ ਸਾਸੂ ਮਾਂ ਦੀ ਫਰਮਾਇਸ਼ ਤੇ ਬਣ ਰਿਹਾ ਤੇ ਬਣਾਉਣ ਵਾਲਾ ਇੱਕ ਹੀ ਆ ਬਸ।
ਕਦੇ ਜਵਾਕਾਂ ਦੀਆਂ ਹੋ ਜਾਂਦੀਆਂ, ਕਦੇ।
ਹੂੰ
ਪਹਿਲਾਂ ਡੈਡੀ ਦੀਆਂ ਹੁੰਦੀਆਂ ਸੀ, ਹੁਣ ਡੈਡੀ ਵਿਚਾਰੇ ਦੱਸਦੇ ਨਹੀਂਗੇ। ਪਹਿਲਾਂ ਡੈਡੀ ਬਹੁਤ ਕਹਿੰਦੇ ਹੁੰਦੇ ਸੀ ਆਹ ਬਣਾਓ, ਆਹ ਬਣਾਓ, ਸੰਡੇ ਨੂੰ ਉਹ ਬਣਾਓ।
ਹੂੰ
ਇੱਕ ਡੈਡੀ ਦਾ ਮੈਂ ਆਉਂਦਾ ਹੁੰਦਾ ਸੀ ਸਾਨੂੰ, ਇੱਕ ਸੰਡੇ ਨੂੰ ਬਣਾਇਆ ਕਰੋ ਪੂੜੀਆਂ ਛੋਲੇ, ਇੱਕ ਸੰਡੇ ਨੂੰ ਆਲੂ ਦੇ ਪਰੌਂਠੇ, ਇੱਕ ਸੰਡੇ ਨੂੰ ਮੂਲੀਆਂ ਦੇ ਪਰੌਂਠੇ। ਡੈਡੀ ਕਹਿੰਦੇ ਸੀ ਕਿ ਹਰ ਸੰਡੇ ਅਲੱਗ-ਅਲੱਗ ਡਿਸ਼ ਹੋਣੀ ਚਾਹੀਦੀ ਹੈ ਬ੍ਰੇਕਫਾਸਟ 'ਚ। ਚਲੋ
ਸਬਜ਼ੀ ਵੀ ਅੱਡ ਅੱਡ ਹੋਣੀ ਚਾਹੀਦੀ ਹੈ, ਹੈਨਾ?
ਅੱਜ ਆਹ ਬਣਾਓ, ਅੱਜ ਆਹ ਬਣਾਓ। ਡੈਡੀ ਨੂੰ ਬਹੁਤ ਖੁਸ਼ ਹੋ ਕੇ ਖਾਂਦੇ ਸੀ ਹਰ ਇੱਕ ਚੀਜ਼।
ਹੂੰ ਹੁਣ ਵੀ ਖਾਂਦੇ ਆ ਵਿਚਾਰੇ।
ਹੁਣ ਖਾ ਲੈਂਦੇ ਆ, ਹੁਣ ਜੋ ਬਣਾ ਕੇ ਦਿੰਦੇ ਉਹ, ਪਰ ਐ ਸਪੈਸ਼ਲ ਕਹਿੰਦੇ ਨਹੀਂਗੇ। ਕਦੇ ਕਦੇ ਭਾਵੇਂ ਹੋਵੇ ਮਨ ਤਾਂ ਮੈਸੇਜ ਲਿਖ ਦਿੰਦੇ ਆ ਕਿ ਆਹ ਬਣਾ ਦਿਓ, ਅਦਰਵਾਈਜ਼ ਖਾ ਲੈਂਦੇ।
ਅਸੀਂ ਬਣਾ ਦਿੰਨੇ ਆ, ਅਸੀਂ ਬਣਾ ਦਿੰਨੇ ਆ ਫਿਰ। ਤੇ ਇੱਧਰ ਬਣ ਰਿਹਾ, ਕਮੈਂਟ ਕੀਤਾ ਨਹੀਂ ਅਜੇ ਤੁਸੀਂ ਕੀ ਬਣ ਰਿਹਾ। ਮੈਂ ਦੇਖ ਲਿਆ, ਤੁਸੀਂ ਕੀਤਾ ਨਹੀਂ।
ਤਿਆਰੀਆਂ ਸ਼ਿਆਰੀਆਂ ਹੋ ਰਹੀਆਂ ਭਾਈ, ਰਗੜਿਆ ਜਾ ਰਿਹਾ ਹੈ। ਧੂੰਆਂ ਹੀ ਨਿਕਲ ਰਿਹਾ ਦੇਖੋ। ਠੰਡ ਕਿੰਨੀ ਕੁ ਹੈ? ਆ ਲੈਣਾ।
ਹਾਂ, ਨਹੀਂ, ਬੈਠਣ ਨੂੰ ਲੱਗਦੀ ਆ, ਹੁਣ ਕੰਮ ਕਰਦੇ ਵਧੀਆ। ਬੈਠੇ ਮੈਂ ਠਰੀ ਜਾਂਦੀ ਸੀ, ਠਰੀ ਜਾਂਦੀ ਸੀ। ਇਹਨਾਂ ਨੂੰ ਕਹਿੰਦੀ ਸੀ ਠੰਡ ਲੱਗੀ ਜਾਂਦੀ, ਮੇਰਾ ਉੱਠਣ ਨੂੰ ਜੀ ਨਹੀਂ ਕਰਦਾ।
ਹੁਣ ਲੱਗਦੀ ਹੈ?
ਪਰ ਇੱਕ ਵਾਰੀ ਹਿੰਮਤ ਜੀ ਕਰਕੇ ਉੱਠ ਗਏ, ਹੁਣ ਵਧੀਆ। ਤੜਕਾ ਰੈਡੀ ਹੋ ਗਿਆ ਆਪਣਾ, ਆਪਾਂ ਪਾਉਂਦੇ ਹਾਂ ਰਾਈ। ਲੋ ਫਰੈਂਡਸ, ਅੱਜ ਆਪਾਂ ਬਣਾ ਰਹੇ ਹਾਂ ਤੜਕੇ ਵਾਲਾ ਦਹੀਂ। ਤੇ ਪਹਿਲਾਂ
ਕੀ ਪਾਇਆ ਇਹ 'ਚ? ਘਿਓ?
ਘਿਓ ਪਾਇਆਗਾ। ਘਿਓ ਨੂੰ ਗਰਮ ਹੋ ਕੇ ਫਿਰ ਆਪਾਂ ਪਾਵਾਂਗੇ ਪਿਆਜ਼ ਤੇ ਲਸਣ ਦਾ ਫਾਈਨ ਚੌਪ ਕੀਤੇ ਹੋਏ। ਇਹ ਤੁਸੀਂ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਚਾਵਲਾਂ ਨਾਲ, ਸਬਜ਼ੀ ਨਾਲ, ਬਹੁਤ ਟੇਸਟ ਆਉਂਦਾ ਇਹਨਾਂ ਦਾ। ਇਹਨਾਂ ਨੂੰ ਕਰਦੇ ਹਾਂ ਆਪਾਂ ਫਰਾਈ। ਥੋੜੀ ਜਿਹੀ ਵਿੱਚ ਪਾਵਾਂਗੇ ਹਿੰਗ ਤੇ ਥੋੜਾ ਜਿਹਾ ਪਾਵਾਂਗੇ ਜੀਰਾ। ਲਓ ਜੀ, ਥੋੜੀ ਜਿਹੀ ਪਾਵਾਂਗੇ ਹਲਦੀ, ਰੈੱਡ ਚਿੱਲੀ ਆਪਦੇ ਅਕੋਰਡਿੰਗ, ਅਸੀਂ ਤਾਂ ਕਰਾਰਾ ਖਾਣਾ ਹੈ ਤਾਂ ਭਰ ਭਰ ਕੇ। ਨਮਕ। ਲਓ ਜੀ, ਮਸਾਲਾ ਆਪਣਾ ਰੜ ਗਿਆ, ਮੀਨਸ ਰੈਡੀ ਹੋ ਗਿਆ। ਵਿੱਚ ਥੋੜਾ ਜਿਹਾ ਮੈਂ ਬਲੈਕ ਸਾਲਟ ਵੀ ਪਾਇਆ ਸੀਗਾ। ਜੇ ਤੁਸੀਂ ਇਹਨੂੰ ਜ਼ਿਆਦਾ ਰੈੱਡ ਰੈੱਡ ਤੇ ਕਲਰ ਦੇਣਾ ਚਾਹੁੰਦੇ ਹੋ ਤਾਂ ਆਪਾਂ ਉਹਦੀ ਜਗ੍ਹਾ ਤੇ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਤੁਹਾਨੂੰ ਪਤਾ ਹੀ ਹੈ ਕਿ ਫਲੇਵਰ ਵਾਸਤੇ ਹੁੰਦੀ ਹੈ, ਤਿੱਖੀ ਘੱਟ ਹੁੰਦੀ ਹੈ। ਇਹਦੇ ਨਾਲ ਹਰ ਇੱਕ ਚੀਜ਼ ਦਾ ਫਲੇਵਰ ਬਹੁਤ ਵਧੀਆ ਆਉਂਦਾ, ਕਲਰ ਵੀ ਬਹੁਤ ਵਧੀਆ ਆਉਂਦਾ। ਲਓ ਜੀ, ਮਸਾਲਾ ਆਪਣਾ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦਹੀਂ, ਆਪਣਾ ਫੈਟ ਕੇ ਮੈਸ਼ ਕੀਤਾ ਹੋਇਆ। ਦੇਖੋ ਫਿਰ ਕਿਵੇਂ ਆਇਆ ਆਪਣੇ ਦਹੀਂ ਦਾ ਕਲਰ। ਰੋਕਾਂ ਮੈਂ, ਕਲਰ ਚੈੱਕ ਕਰ ਲਓ। ਥੋੜਾ ਜਿਹਾ ਸੇਕ ਲਵਾਵਾਂਗੇ ਇਹਨੂੰ ਆਪਾਂ ਤੇ ਫਿਰ ਆਪਾਂ ਇਹਦੇ ਚ ਪਾਉਂਦੇ ਹਾਂ ਧਨੀਆ ਬਰੀਕ ਬਰੀਕ ਚੌਪ ਕਰਕੇ। ਲਓ ਜੀ, ਧਨੀਆ ਵੀ ਪਾਤਾ ਆਪਾਂ। ਦੇਖੋ ਕਿਵੇਂ ਲੱਗਦਾ ਸਾਡਾ ਤੜਕੇ ਵਾਲਾ ਦਹੀਂ। ਜਿਹੜੇ ਕਰਾਰਾ ਖਾਣ ਦੇ ਸ਼ੌਕੀਨ ਆ, ਉਹਨਾਂ ਨੂੰ ਤਾਂ ਬਹੁਤ ਪਸੰਦ ਆਊਗਾ, ਬਾਕੀਆਂ ਦਾ ਪਤਾ ਨਹੀਂ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਟਰਾਈ ਵੀ ਜ਼ਰੂਰ ਕਰਿਓ।
ਵਾਓ, ਰੈਡੀ ਹੈ?
Yes.
What a look, so beautiful, awesome, can't. ਲਓ ਬਈ ਮਿੱਤਰੋ, ਕਹਿੰਦੇ ਨੇਰਾ ਨੇਰੀ ਹੋਈ ਪਈ ਆ, ਨੇਰਾ ਨੇਰੀ ਹੋਈ ਪਈ ਆ, ਧੁੰਦ ਧੁੰਦੀ ਡਿੱਗਣ ਵਾਲੀ ਆ। ਆਪਣਾ ਯਾਰ ਦੋਸਤ ਹੈ, ਉਹ ਬਿਮਾਰ ਹੈ, ਉਹਦੀ ਵਾਈਫ ਬਿਮਾਰ ਹੈ, ਉਹਦੀ ਬੇਟੀ ਬਿਮਾਰ ਹੈ, ਬਟ ਉਹਨੇ ਆਪਾਂ ਨੂੰ ਦੱਸਿਆ ਨਹੀਂ ਫੋਨ ਕਰਕੇ ਕਿ ਵੈਸੇ ਬਿਮਾਰ ਹੈ। ਹਾਲ ਚਾਲ ਪਤਾ ਲੈ ਜਾਂਦੇ, ਬਿਨਾਂ ਦੱਸੇ ਥੋੜ੍ਹਾ ਪਤਾ ਲੱਗਦਾ ਕਿ ਕੋਈ ਬਿਮਾਰ ਹੈ, ਹਨਾ ਭਾਈ? ਟੇਕ ਕੇਅਰ ਬ్రో ਐਂਡ ਭਾਬੋ ਐਂਡ ਗੁੜੀਆ ਸਾਡੀ ਗੁਰਲੀਨ। ਚਾ ਹੁਣ ਯਾਦ ਆਇਆ, ਮੈਂ ਫੋਨ ਕਰਦਾ ਹੁਣ, ਫੋਨ ਕਰਕੇ ਪੁੱਛਦੇ ਆ ਜਨਾਬ ਨੂੰ ਕੀ ਹਾਲ ਆ, ਸਿਹਤ ਕਿਵੇਂ ਹੈ। ਲਓ ਜੀ, ਆਪਣਾ ਨਾਸ਼ਤਾ ਕਵਾਂਗੇ, ਕੀ ਕਵਾਂਗੇ?
ਡਿਨਰ।
ਡਿਨਰ।
ਡਿਨਰ ਹੋ ਗਿਆ ਰੈਡੀ। ਦਾਦੀ ਕਹਿੰਦੀ ਕੁਝ ਖਵਾ ਦਿਓ।
ਰੋਟੀ ਬਣ ਰਹੀ ਆ।
ਰੋਟੀ ਬਣੀ ਜਾਂਦੀ ਹੈ, ਰੋਟੀ
ਰੋਟੀ ਬਣੀ ਆਂਦੀ ਹੈ, ਬਣਦੀ ਹੈ।
ਕੱਦੂ ਨਾਲ,
ਕੱਦੂ ਨਾਲ।
ਲਿਆ ਸੀਗਾ।
ਕੱਦੂ ਲੈ ਲਿਆ ਸੀ।
ਮੈਂ ਤੁਹਾਨੂੰ ਹਜੇ ਤੱਕ ਪਤਾ ਨਹੀਂ ਅੱਜ ਕੀ ਬਣਿਆ, ਅੱਜ ਮੈਂ ਤਾਂ ਉੱਠ ਕੇ ਨਹੀਂ ਆਈ।
ਮਾਤਾ ਨੂੰ ਹਜੇ ਪਤਾ ਨਹੀਂ ਕੀ ਬਣਿਆ, ਮਾਤਾ ਹਜੇ ਉੱਠ ਕੇ ਨਹੀਂ ਆਈ। ਮੈਂ ਵੀ ਉਹੀ ਰਿਪੀਟ ਕਰਤਾ, ਕੋਈ ਗੱਲ ਹੈ ਨਹੀਂ ਸੀ ਕਹਿਣ ਨੂੰ, ਫਿਰ ਮੈਂ ਉਹੀ ਰਿਪੀਟ ਕਰਤਾ। ਓ ਵਾਓ, ਗਾਜਰਾਂ ਦਾ ਅਚਾਰ ਰੈਡੀ ਹੋ ਗਿਆ। ਵਾਓ ਗਾਇਜ਼, ਵਾਓ ਗਾਇ ਬਾਬਿਓ,
ਮੈਂ ਖਾਣਾ ਹੈ।
ਲੈ ਪਾ ਲਾ ਲੈ।
ਟੇਸਟੀ ਬਹੁਤ ਹੈ।
ਦੋਨੋਂ ਨੂੰ ਪਸੰਦ ਆ ਗਏ, ਕਹਿੰਦੇ ਟੇਸਟੀ ਬਹੁਤ ਆ।
ਓ ਮਾਈ ਗੋਡ, ਵਾਟ ਅ ਸ਼ਕਲ ਆਈ, ਬਹੁਤ ਸੋਹਣੀ ਆਈ।
ਤੂੰ ਹੀ
ਆਜੋ ਆਜੋ ਆਜੋ।
ਤੁਹਾਡੇ ਵਾਸਤੇ Surprise ਹੈ।
ਉੱਠਦਾ ਨਹੀਂ, ਮੈਨੂੰ ਠੰਡ ਲੱਗਦੀ ਹੈ।
ਠੰਡ ਨਹੀਂ ਹੈਗੀ, ਠੰਡ ਹੈ ਹੀ ਨਹੀਂ ਗੀ।
ਗੁੰਨੂ ਨਾ, ਨਹੀਂ ਮੈਨੂੰ ਠੰਡ, ਗੁੰਨੂ ਨਾ, ਪਲੀਜ਼ ਪਲੀਜ਼ ਗੁੰਨੂ, ਗੁੰਨੂ ਰਿਕਵੈਸਟ ਹੈ ਮੇਰੀ, ਪਲੀਜ਼।
ਤੁਹਾਡੇ ਵਾਸਤੇ surprise ਹੈ। ਨਹੀਂ, ਤੁਸੀਂ ਆਓ, ਤੁਸੀਂ ਆਓ।
ਗੁੰਨੂ ਨਾ, ਮੈਨੂੰ ਠੰਡ ਲੱਗਦੀ ਹੈ। ਗੁੰਨੂ ਅੱਜ ਮੇਰੇ ਕਾਂਬਾ ਲੱਗਦੀ।
ਠੰਡ ਲੈ ਜਾਊਗੀ,
ਇੱਕ ਵਾਰੀ, ਇੱਕ ਵਾਰੀ Surprise ਹੈ।
ਠੰਡ ਲੈ ਜਾਊਗੀ ਕਿਆ? ਲਓ ਜੀ,
ਦਾਦੀ ਰੋਟੀ ਖਾ ਲਓ ਨਾ।
ਪੋਤੀ ਲੈ ਆਈ ਆਪਦੀ ਦਾਦੀ ਨੂੰ।
ਰੋਟੀ ਬਣਾ ਦੇ ਦੋ। ਆ ਹੀਟਰ ਲੱਗ ਗਿਆ
ਗੁੰਨੂ
ਕਿਹਨੂੰ?
ਬੱਜੀ ਵਿੱਚ ਉਹ ਸਟ੍ਰਾਬੇਰੀ ਹੈ।
ਕੀ ਹੋ ਗਿਆ?
ਠੰਡ ਬਹੁਤ ਹੈ, ਕਿਉਂ ਉਠਾਉਣੇ ਮੈਨੂੰ ਠੰਡ 'ਚ?
Surprise.
ਰੋਟੀ ਲੈ ਜਾਓ ਆਪਦੀ।
ਖਾਣਾ ਖਾਣਾ, ਚਲੋ ਚਲੋ, Surprise.
ਚਾਵਲ ਇੰਨਾ ਕੁਝ ਪਾ ਕੇ, ਵੈਰੀ ਗੁੱਡ। ਡੈਡੀ ਵੀ ਆਪੇ ਖਾ ਲੈਣਗੇ ਕਿ ਖਾਣੇ ਪੈਣਗੇ? Very good.
ਦਾਦੀ's ਫੇਵਰੇਟ ਰਾਈਸ।
ਚਾਵਲ ਖਾ ਲੋਗੇ ਆਪੇ?
ਮਿਕਸ
ਆ ਜਾਓ।
ਖਾ ਲੈਣਗੇ।
ਆਪ ਖਾ ਲਓ, ਆਪ ਜੇ ਆਪਾਂ ਬੰਦ ਕਰਕੇ ਰੱਖੋ।
ਪਹਿਲੇ ਰਾਈਸ। ਬਹੁਤ ਸਵਾਦ ਚਾਵਲ ਨੇ।
ਹੈਲੋ,
ਪਾਪਾ, ਟੇਸਟੀ ਹੈ ਚਾਵਲ।
ਕਹਿੰਦਾ ਮੈਂ ਨਹੀਂ ਖਾਣੀ, ਮੈਂ ਲੱਗ ਜਾਂਦਾ।
ਕੀ ਹੋ ਗਿਆ ਇਹਨੂੰ?
ਮੈਨੂੰ ਤਾਂ ਬਹੁਤ ਸਵਾਦ ਲੱਗੇ, ਖਾ ਕੇ ਜ਼ਿਆਦਾ ਨਾ ਪਾਇਓ ਗਾਜਰ ਮੈਨੂੰ।
ਉਹ ਕੱਲ ਕੱਚੀਆਂ ਤਾਂ ਖਾ ਗਿਆ ਗਾਜਰਾਂ। ਇਹ ਵੀ ਗਾਜਰਾਂ ਹੀ ਆ ਕੱਲ ਵਾਲੀਆਂ ਹੀ। ਠੀਕ ਹੈ, ਇਹਨੂੰ ਮੋਬਾਈਲ ਨਹੀਂ ਦਿਆ ਕਰਨਾ ਹੁਣ ਆਪਾਂ ਨਾ ਇਹਨੂੰ।
ਚਮਚਾ।
ਡਰਾਇੰਗ ਕਰਨਾ ਤੇ ਮੋਬਾਈਲ ਨਹੀਂ ਦੇਣਾ। ਧੂੰਆਂ ਦੇਖ ਕਿਵੇਂ ਨਿਕਲਦਾ ਓਏ। ਵਾਓ, ਸਾਡਾ ਦਹੀਂ ਵੀ ਰੈਡੀ ਹੋ ਗਿਆ। ਚਮਚਾ ਦਿਓ, ਇਹਨੂੰ ਮਿਕਸ ਕਰੀਏ, ਦਿਖਾਈਏ। ਖੀਰੇ ਵੀ ਰਿਹਾ, ਉਧਰੋਂ ਗਾਜਰ ਦਾ ਅਚਾਰ ਹੋ ਗਿਆ, ਰਾਇਤਾ ਹੋ ਗਿਆ, ਚਾਵਲ ਹੋ ਗਏ, ਵਾਧੂ ਕੁਛ ਹੋ ਗਿਆ। ਵਾਓ, ਦੇਖੋ कैसा लग रहा है? ਯਮੀ।
ਲਾਲਾ ਡਿੱਗ ਪਿਆ।
ਲਾਲਾ ਮੇਰੀਆਂ ਤਾਂ ਇਕੱਠੀਆਂ ਹੋ ਗਈਆਂ। ਓ
ਬਚਾ ਕੇ ਪਾਲੇ ਛੱਡੇ।
ਛਿੱਟੇ ਪੈ ਗਏ, ਛਿੱਟੇ ਛਿੱਟੇ ਪੈ ਗਏ। ਲੈ ਜਾਣਗੇ।
ਲੈ ਜਾਣਗੇ ਉਹ। ਚੱਕੋ, ਇਹ ਕਿਹੜਾ ਅੱਧੇ ਧੋਣੀ ਆ ਖੀਰੇ ਲਿਆ।
ਉਹ ਤੇਰੇ ਖੀਰੇ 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 ਡਿੱਗ ਪਏ ਸਾਡੇ।
ਪਾਪਾ ਆਪਦੇ ਫੋਨ ਤੇ ਪਾ ਲਿਆ।
ਟੱਕਰ ਹੋ ਗਈ ਸਾਡੀ, ਟੱਕਰ।
ਟ੍ਰੇਨ ਕੀ ਟੱਕਰ। ਯਾਰ, ਟੇਸਟੀ ਆ।
ਲਓ ਜੀ, ਸਭ ਸਮਾਨ ਪੂਰਾ ਆ ਗਿਆ। ਆਜੋ ਸਾਰੇ ਖਾਈਏ, ਰਲ ਮਿਲ ਕੇ ਖਾਈਏ, ਲੰਗਰ ਛਕੀਏ।
ਬਹੁਤ ਟੇਸਟੀ ਆ।
ਬਹੁਤ ਟੇਸਟੀ ਹੈ।
ਗਰਮ ਹੈ ਨਾ ਹਜੇ?
ਚਲੋ ਸਭ ਬੇਟਾ ਖਾਓ, ਹਲਾਓ, ਮਿਕਸ ਕਰੋ ਉਹਨੂੰ, ਠੰਡੇ ਹੋ ਜਾਣਗੇ।
ਠੰਡੇ ਗਰਮ ਹੈ।
Thank you madam ਦਾ, ਜਿਹੜਾ ਇਹਨਾਂ ਆਪਣੇ ਵਾਸਤੇ ਇੰਨਾ ਕੁਝ ਬਣਾ ਕੇ ਦਿੰਦੀ ਹੈ ਇੰਨੀ ਠੰਡ 'ਚ ਨਾ ਉੱਠ ਕੇ। ਧੰਨ ਹੀ ਹੈ ਬਈ ਲੇਡੀਜ਼। ਸਲੂਟ ਆ ਸਾਰਿਆਂ ਨੂੰ, ਸਲੂਟ ਸਲੂਟ
ਹੈ? ਕੀ ਬੋਲਿਆ?
ਸਲੂਟ।
ਕੀ ਤਾਂ ਇਸ
ਵਿਚਾਲੇ ਕੰਧ ਕੱਢਤੀ ਅਸੀਂ, ਆਪਦਾ ਆਪਦਾ ਪਾਸਾ ਕਰ ਲਿਆ। ਸੈਬੂ ਵੀ ਖਾ ਰਿਹਾ ਸਾਡਾ ਵੈਜੀਟੇਬਲਸ ਵਾਲੇ ਰਾਈਸ, ਹਨਾ ਸੈਬੂ? ਟੇਸਟੀ ਆ। ਜੇ ਟੀਵੀ ਨਾ ਚੱਲਦਾ ਹੁੰਦਾ ਤਾਂ ਫਿਰ ਨਹੀਂ ਲੰਘਣੇ ਸੀ,
ਲੱਗ ਤੇ ਗਿਆ।
ਮੁੱਤੋ ਮੁੱਤੋ ਦੇਖਿਆ।
ਫਿਰ ਨਹੀਂ ਲੰਘਣੇ ਸੀ, ਹਨਾ? ਜਿਵੇਂ ਕਿ ਸਾਡੇ ਪੁਰਾਣੇ ਸਬਸਕ੍ਰਾਈਬਰਾਂ ਨੂੰ ਪਤਾ ਹੀ ਹੈ ਕਿ ਸੈਬੂ ਨੇ ਟੀਵੀ ਦੇਖਦੇ ਨੇ ਅਜਵਾਇਨ ਵਾਲੀ ਪਰੌਂਠੀ ਖਾ ਲਈ ਸੀ, ਉਹ ਵੀ ਦੋ। ਤੇ ਅੱਜ ਸਾਡਾ ਸੈਬੂ
ਤੇ ਬਾਅਦ ਚ ਸੁਬਾਹ ਉੱਠ ਕੇ ਕਹਿੰਦਾ ਮੈਨੂੰ ਸਵਾਦ ਹੀ ਨਹੀਂ ਲੱਗੀ।
ਅੱਜ ਰਾਈਸ ਵੀ ਖਾ ਰਿਹਾ, ਪੁਲਾਓ ਖਾ ਰਿਹਾ, ਕਹਿੰਦਾ ਟੇਸਟੀ ਟੇਸਟੀ ਆ। ਸੁਬਹ ਨੂੰ ਨਹੀਂ ਭੁੱਲ ਜੂਗਾ।
ਮੈਨੂੰ ਬਹੁਤ ਸਵਾਦ ਲੱਗੇ ਰਾਈਸ।
ਤੂੰ ਕਹਿੰਦੀ ਨਹੀਂ ਬਣਾਉਣੇ, ਨਹੀਂ ਬਣਾਉਣੇ।
ਖਾਦੇ ਸੀ ਨਾ ਫਸਟ ਟਾਈਮ।
ਤੇਰੀ ਬੂਆ ਬਹੁਤ ਬਣਾਉਂਦੀ ਹੁੰਦੀ ਸੀ, ਉਹਨੂੰ ਬਹੁਤ ਪਸੰਦ ਸੀ। ਉਹਨੇ ਨਿੱਕੇ ਕੁੱਕਰ 'ਚ ਧਰੀ ਰੱਖਦੀ ਸੀ ਉਹ ਆਪਦੇ ਜੋਗੇ।
ਹਾਂ।
ਹੋਰ ਉਹਨੇ ਕਹਿੰਦਾ ਮੈਂ ਨਹੀਂ ਅੱਜ ਰੋਟੀ ਖਾਣੀ, ਮੈਂ ਤਾਂ ਚਾਵਲ ਖਾਊਂਗੀ।
ਆ ਵਾਲੇ।
ਹੋਰ ਮਟਰ ਪਾ ਕੇ।
ਪਾਪਾ ਖਾਂਦੇ ਸੀ?
ਪਾਪਾ ਵੀ ਫਸਟ ਟਾਈਮ ਖਾ ਰਹੇ।
ਪਾਪਾ, ਤੁਸੀਂ ਵੀ ਨਹੀਂ ਖਾਂਦੇ ਸੀ? ਓਏ।
ਨਾਲ ਦੇਖੋ ਅਚਾਰ।
ਹਾਂ, ਦਿਖਾ।
ਦਹੀਂ, ਅਚਾਰ ਤੇ ਸੈਲਡ ਖਤਮ। ਟੀ ਟਿਉ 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 ਟਿਉ। ਆਹ ਦੇਖ ਲਓ, ਨਾਲ ਅਚਾਰ।
ਅਭੀ ਗਾਜਰ ਦਾ।
ਚਾ ਮਜ਼ੇ ਲੈ ਲੈ ਖਾਂਦੇ ਆ। ਵੈਸੇ ਉਹੀ ਲੱਗਦਾ ਹੁੰਦਾ ਕਿ ਰੋਟੀਆਂ ਬਣਾਉਣੀਆਂ ਔਖੀਆਂ, ਟਾਈਮ ਲੱਗੂਗਾ। ਸਾਡੇ ਚਾਹ ਉਹਨੇ ਟਾਈਮ 'ਚ ਅਸੀਂ ਹੋਰ ਕੁਝ ਬਣਾਉਂਦੇ ਵੀ ਲਾ ਦਿੰਦੇ ਆ। ਦਹੀਂ ਨੂੰ ਤੜਕਾ ਲੈਣੇ ਟਾਈਮ 'ਚ ਸਬਜ਼ੀ ਨੂੰ ਤੜਕਾ ਲੱਗ ਜਾਣਾ ਸੀ, ਜਿੰਨੇ ਟਾਈਮ 'ਚ ਚਾਵਲ, ਹਾਂ, ਉਹਨਾਂ ਟਾਈਮ ਹੀ ਲਾ ਦਿੰਦੇ ਹਾਂ ਅਸੀਂ।
ਉਹਨਾਂ ਟਾਈਮ ਲਾ ਲਿਆ ਸੀ। ਬਹੁਤ ਸਵਾਦ ਬਣੇ।
ਰੀਝ ਨਾਲ ਬਣਾਉਂਦੇ ਆ ਫਿਰ ਚੀਜ਼ ਵੀ ਖਾ ਕੇ ਮਜ਼ਾ ਆ ਜੇ।
Thank you.
ਨਾਲੇ ਮਾਤਾ ਦੀ ਫਰਮਾਇਸ਼ ਪੂਰੀ ਹੋ ਗਈ। ਕਿੱਦੇ ਦੇ ਕਹੀ ਜਾਂਦੇ ਸੀ ਵਿਚਾਰੀ ਮੇਰੀ ਸਾਸੂ ਮਾਂ ਕਿ ਮੈਨੂੰ ਗਾਜਰ ਮਟਰ ਵਾਲੇ ਚਾਵਲ ਬਣਾ ਦੇ, ਆਲੂ ਪਾ ਕੇ, ਗਾਜਰ ਮਟਰ ਪਾ ਕੇ। ਗੋਭੀ ਵੀ ਕਹਿੰਦੇ ਸੀ ਉਹ ਤਾਂ, ਪਰ ਗੋਭੀ ਹੈ ਨਹੀਂ ਸੀ।
ਤੁਹਾਡੀ ਮਿੰਨਤਾਂ ਕਰਦੇ ਸੀ, ਤੁਸੀਂ ਖਾ ਲਓ।
ਹਾਂ, ਇਹ ਕਹਿੰਦੇ ਸੀ ਸਾਰੇ ਤਿੰਨੋਂ ਜਾਣੇ ਕਹਿ ਰਹੇ ਸੀ ਅਸੀਂ ਨਹੀਂ ਖਾਣੇ, ਅਸੀਂ ਨਹੀਂ ਖਾਣੇ, ਫਿਰ ਉਹ ਬਣਦੇ ਨਹੀਂ ਸੀ। ਅੱਜ ਫਿਰ ਮੈਂ ਜਨਾਬ ਜੀ ਨੂੰ ਮਨਾ ਲਿਆ।
ਲਾਲਚ ਦੇਤਾ ਮੈਨੂੰ।
ਤੇ ਇਹ ਤਾਂ ਦੋਨੋਂ ਮੰਨ ਨਹੀਂ ਜਾਂਦੇ, ਇਹਨਾਂ ਨੇ ਤਾਂ ਖਾਣੇ ਨਾ, ਤਾਂ ਫਿਰ ਖਵਾਈ ਲਈਦੇ ਆ। ਵੱਡਾ ਵੱਡਾ ਮੁੱਦਾ ਤਾਂ ਇੱਧਰ ਹੈ।
ਮੁੰਡਾ ਨਹੀਂ, ਬੰਦਾ।
ਮੁੱਦਾ ਮੁੱਦਾ ਮੁੱਦਾ
ਉਹ ਕੀ ਹੁੰਦਾ?
ਉਹ ਸਮਝਣ ਵਾਲੇ ਸਮਝ ਗਏ, ਹਨਾ ਵੀ, ਹਨਾ ਜਨਾਬ ਜੀ? ਨਾਲੇ ਸੱਸ ਖੁਸ਼, ਨਾਲੇ ਘਰ ਵਾਲਾ ਖੁਸ਼। ਇੱਕ ਤੀਰ ਨਾਲ ਦੋ ਨਿਸ਼ਾਨੇ ਲਾਤੇ ਅੱਜ ਆਪਾਂ।
ਪੱਪੀ ਲੈ ਦੇ ਪੱਪੀ।
ਪਾਪਾ।
ਸੰਗ ਜਾਂਦਾ ਆ ਗਈ ਕਮਲੀ।
ਈ।
ਹੁਣ ਖਾ ਲਈਏ ਕਿ ਬਸ?
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ ਗੱਲਬਾਤ, ਰੱਬ ਨਾਲ ਸਿੱਧੀ ਸਾਡੀ ਚੱਲ।